ਇਲੈਕਸ਼ਨ ਚੋਣ ਪ੍ਰਚਾਰ ਦੇ ਆਖਰੀ ਦਿਨ ਕੁਲਦੀਪ ਸਿੰਘ ਢਾਲੀਵਾਲ ਦਾ ਰੋਡ ਸ਼ੋਅ ਰਿਹਾ ਕਾਮਯਾਬ ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਬੀਤੇ ਦਿਨ ਇਲੈਕਸ਼ਨ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ ਸੋ ਕੁਲਦੀਪ ਸਿੰਘ ਢਾਲੀਵਾਲ ਜੋ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਤੋਂ ਦਾਵੇਦਾਰ ਹਨ ਉਹਨਾਂ ਵੱਲੋਂ ਅੰਮ੍ਰਿਤਸਰ ਹਲਕੇ ਵਿੱਚ ਰੋਡ ਸ਼ੋਅ ਕੱਢ ਕੇ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਇਸ ਰੋਡ ਸ਼ੋਅ ਵਿੱਚ ਉਹਨਾਂ ਦੇ ਨਾਲ ਕਟੋ-ਕਟ 150 ਤੋਂ 200 ਗੱਡੀਆਂ ਦਾ ਕਾਫਲਾ ਗੁਰਦੁਆਰਾ ਬੀਰ ਸਾਹਿਬ ਮਤੀਵਾਲ ਤੋਂ ਟਾਲੀ ਸਾਹਿਬ ਕਵਿੰਡਾ ਦੇ ਵੀ ਕਤੋਂ ਨੰਗਲ ਮਜੀਠਾ ਚੇਤਨਪੁਰ ਆਦ ਪਿੰਡਾਂ ਰਾਹੀਂ ਹੁੰਦਾ ਹੋਇਆ ਖਾਸੇ ਵਿੱਚ ਖਤਮ ਹੋਇਆ ਇਸ ਕਾਫਲੇ ਵਿੱਚ ਮਜੀਠੇ ਹਲਕੇ ਤੋਂ ਸਦਾ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਅਤੇ ਸਦਾ ਤਲਬੀਰ ਸਿੰਘ ਜੀ ਗਿੱਲ ਤੋਂ ਉਹਨਾਂ ਤੋਂ ਇਲਾਵਾ ਹੋਰ ਪਾਰਟੀ ਵਰਕਰਾਂ ਦਾ ਵੀ ਕਾਫੀ ਵੱਡਾ ਸਹਿਯੋਗ ਰਿਹਾ ਅੱਜ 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 ਰੋਡ ਸ਼ੋਅ ਕਾਵੇ ਪੂਰੇ ਦਿਹਾਤੀ ਦੇ ਚਾਦੇ ਹਲਕੇ ਵਿੱਚ ਮਜੀਠਾ ਜਨਾਲਾ ਦਾ ਦਾ ਹਟਾ ਦੀ ਆਖਰੀ ਵਾਰ ਅੱਜ ਸਲਾਮ ਕਰ ਬਰੋਟੀਆਂ ਨੂੰ ਕੀ ਤਾੜਨਾ ਹੋਏਗੀ ਜੇ ਤੁਹਾਡਾ ਕੀ ਸਪੇਸ਼ਲ ਜਿੱਤੇ ਕੋਈ ਸੁਨੇਹ ਦੀ ਬਹੁਤ ਵੱਡੀ ਲੀਡ ਨਾਲ ਜਿੱਤਦੀ ਆ ਮਾਦੀਪਾ ਚਲੋ thank <laughs> you